ਰਾਣੇ ਆਇਆ, ਕਿੰਨੇ ਵਾਰ ਘਨੌਰ ਕੈਪਟਨ ਆਇਆ, ਕਿੰਨੇ ਵਾਰ ਡੇਰਾ ਬਸੀ ਆਇਆ, ਜਾਂ ਕਿੰਨੇ ਵਾਰ ਆਪਣੇ ਪਟਿਆਲੇ ਸ਼ਹਿਰ 'ਚ ਕਿਸੇ ਮੁਹੱਲੇ 'ਚ ਗਿਆ ਹੋਏ? ਇੱਕ ਵਾਰ ਵੀ ਨਹੀਂ। ਆ ਹੁਣ ਬੀਜੇਪੀ ਦੀ ਟਿਕਟ ਤੇ ਖੜੇ ਐ। ਜੇ ਮੁੱਖ ਮੰਤਰੀ ਹੁੰਦੇ ਕੁਛ ਕਰ ਨਹੀਂ ਸਕੇ ਤੇ ਹੁਣ ਕੀ ਕਰਨਗੇ? ਤੁਸੀਂ ਜਾਣਦੇ ਹੋ, ਸਾਰੇ ਹੀ ਜਾਣਦੇ ਹੋ, ਖੇਤੀ ਕਰਦੇ ਹੋ। ਮੈਂ ਆਰਟੀਆਈ ਤੋਂ ਕਢਾਇਆ, ਖੇਤੀ ਆਪਾਂ ਟਿਊਬਵੈਲ ਰਾਹੀਂ ਕਰਦੇ ਆਂ ਜਾਂ ਕੱਸੀਆਂ ਨਹਿਰਾਂ ਰਾਹੀਂ ਕਰਦੇ ਆਂ। ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ Punjab ਦਾ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ Akalidal ਨੇ ਦਿੱਤੇ ਹੈ।
ਬੋਲੇ ਸੋ ਨਿਹਾਲ।
ਉਹਨਾਂ ਟਿਊਬਵੈਲਾਂ ਵਿੱਚ ਮੁਫਤ ਬਿਜਲੀ ਵੀ Akalidal ਨੇ ਦਿੱਤੀ। ਜਿੰਨੀਆਂ ਨਹਿਰਾਂ ਤੇ ਕੱਸੀਆਂ ਸਾਰੀਆਂ Akalidal ਨੇ ਬਣਾਈਆਂ, ਪੱਕੇ ਖਾਲੇ Akalidal ਨੇ ਬਣਾਏ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ Akalidal ਨੇ ਬਣਾਇਆ ਭੇਜਿਆ। ਮੰਡੀਆਂ ਪਿੰਡਾਂ ਵਿੱਚ Akalidal ਨੇ ਬਣਾਈਆਂ। ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ Akalidal ਹੈ। ਐਮਐਸਪੀ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। ਉੱਨੀ ਸੌ ਛਿਆਹਠ ਵਿੱਚ Badal ਸਾਹਿਬ ਨੇ, Akalidal ਨੇ ਦਿੱਲੀ ਮੋਰਚਾ ਲਾ ਕੇ ਐਮਐਸਪੀ ਤੁਹਾਨੂੰ ਦਵਾਇਆ। ਤੁਸੀਂ ਰਾਜਸਥਾਨ ਚਲੇ ਜਾਓ, ਯੂਪੀ ਚਲੇ ਜਾਓ, ਉੱਥੇ ਕੋਈ ਐਮਐਸਪੀ ਨਹੀਂ ਹੈ, ਇਕੱਲੇ ਤੁਹਾਡੇ ਹੈ, ਉਹ ਵੀ Akalidal ਨੇ ਦਵਾਈ ਹੈ।
ਜਿੰਦਾਬਾਦ,
ਜਿੰਦਾਬਾਦ।
ਮੇਰੇ
sukhbir ਤੇਰੀ ਸੋਚ ਤੇ।
ਪਹਿਰਾ ਦੇਾਂਗੇ ਠੋਕ ਕੇ।
Akalidal ਦੀ ਇੱਕ ਗੱਲ ਸਪਸ਼ਟ ਹੈ, ਅਸੀਂ ਕਿਤੇ ਲਾਰੇ ਲਾਉਣ ਵਾਲੇ ਨਹੀਂ, ਅਸੀਂ ਝੂਠੇ ਵਾਅਦੇ ਕਰਨ ਵਾਲੇ ਨਹੀਂ। ਸਰਦਾਰ ਪ੍ਰਕਾਸ਼ ਸਿੰਘ Badal ਜੋ ਕਹਿੰਦੇ ਸੀ ਨਾਲ ਦੇ ਨਾਲ ਕਰਦੇ ਸੀ। ਜੇ ਅਸੀਂ ਕਿਹਾ ਕਿ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦੇਵਾਂਗੇ, ਹਰ ਮਹੀਨੇ ਦਿੰਦੇ ਸੀ। ਜੇ Badal ਸਾਹਿਬ ਨੇ ਕਿਹਾ ਲੜਕੀਆਂ ਦੀਆਂ ਸ਼ਾਦੀ ਵੀ ਸ਼ਗਨ ਦੇਵਾਂਗੇ, ਸ਼ਗਨ ਸਕੀਮ ਚਾਲੂ ਕੀਤੀ। Badal ਸਾਹਿਬ ਨੇ ਪੈਨਸ਼ਨ ਬਜ਼ੁਰਗਾਂ ਨੂੰ ਦੇਣੀ ਸ਼ੁਰੂ ਕੀਤੀ, ਪਹਿਲੇ ਪੈਨਸ਼ਨ ਨਹੀਂ ਹੁੰਦੀ ਸੀ Punjab 'ਚ। ਆ ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ Badal ਸਾਹਿਬ ਨੇ ਕੀਤੇ। ਤੇ ਜਿਹੜੀ ਵੱਡੀ ਗੱਲ ਹੀ ਐਸਸੀ ਪਰਿਵਾਰਾਂ ਨੂੰ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਜੇ ਕੀਤਾ ਤੇ Akalidal ਨੇ ਕੀਤਾ, ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹਨੂੰ ਬੰਦ ਕਰ ਦਿੱਤਾ। ਤੁਹਾਡੇ ਨਾਭੇ ਦਾ ਜਿਹੜਾ ਮੰਤਰੀ ਜੇਲ੍ਹ 'ਚ ਹੈ, ਉਹੀ ਮੰਤਰੀ ਹੈ ਜਿਹਨੇ ਐਸਸੀ ਸਕਾਲਰਸ਼ਿਪ ਖਾਧੀ। ਛੇ ਲੱਖ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਸੀ, ਮੁਫਤ ਪੜ੍ਹਾਉਂਦੇ ਸੀ, ਅੱਜ ਉਹ ਵਿਚਾਰੇ ਵਾਂਝੇ ਹੋ ਗਏ ਪੜ੍ਹਾਈ ਤੋਂ। ਜਦੋਂ Badal ਸਾਹਿਬ ਦਾ ਸਰਕਾਰ ਸੀ, ਮੁੱਖ ਮੰਤਰੀ ਤੁਹਾਡੇ ਵਿੱਚ ਰਹਿੰਦੇ, ਸੰਗਤ ਦਰਸ਼ਨ ਕਰਦੇ, ਹਰ ਹਲਕੇ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕੀਤਾ ਕਿ ਨਹੀਂ ਕੀਤਾ ਤੁਸੀਂ ਦੱਸੋ? ਸੰਗਤ ਦਰਸ਼ਨ ਕਰਦੇ ਸੀ, ਤੁਸੀਂ ਵੀਹ ਲੱਖ ਮੰਗਦੇ ਸੀ, ਪੰਜਾਹ ਲੱਖ ਦੇ ਕੇ ਜਾਂਦੇ ਸੀ।
Shiromani Akali Dal
ਜਿੰਦਾਬਾਦ,
ਅਸੀਂ ਨੌਜਵਾਨਾਂ ਨੂੰ
Shiromani Akali Dal
ਜਿੰਦਾਬਾਦ।
ਤਕਰੀਬਨ ਦੋ ਲੱਖ ਨੌਕਰੀਆਂ ਦਿੱਤੀਆਂ Badal ਸਾਹਿਬ ਨੇ। ਆ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਧੇ ਪੁਲਿਸ ਮੁਲਾਜ਼ਮ ਨੂੰ ਭਰਤੀ ਮੈਂ ਕੀਤਾ ਜਦੋਂ ਮੈਂ ਹੋਮ ਮਿਨਿਸਟਰ ਸੀ। ਆ ਜਿਹੜੇ ਮੁਲਾਜ਼ਮ ਹੈ ਸਾਰੇ ਜਾਣਦੇ ਹੈ, ਜਿੰਨੇ ਪੇ ਕਮਿਸ਼ਨ ਹੈ ਸਾਰੇ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦੇਣ ਵਾਲਾ Akalidal ਹੈ। ਇੱਕ ਵੀ ਮੁਲਾਜ਼ਮ ਦਾ ਪਿਛਲੇ ਵੀਹ ਸਾਲਾਂ ਦਾ ਪੇ ਕਮਿਸ਼ਨ ਕਿਸੇ ਹੋਰ ਨੇ ਨਹੀਂ ਦਿੱਤਾ, ਕੱਲਾ Akalidal ਨੇ ਲਾਗੂ ਕੀਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡੀਏ ਦੀਆਂ ਕਿਸ਼ਤਾਂ ਵੀ Akalidal ਦਿੰਦਾ ਸੀ। ਜੋ ਸਹੂਲਤਾਂ ਮੁਲਾਜ਼ਮਾਂ ਨੂੰ ਦਿੱਤੀਆਂ ਉਹ Akalidal ਨੇ ਦਿੱਤੀਆਂ। ਆ ਤਾਂ ਸਾਰੇ ਲਾਰੇ ਲਾ ਕੇ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਕਰਾਂਗੇ ਤਾਂ ਤੁਸੀਂ ਵਾਪਸ ਸਾਨੂੰ ਲੈ ਕੇ ਆਓ ਤਾਂ ਹੀ ਹੋਊਗਾ, ਨਹੀਂ ਤਾਂ ਆਹ ਤਾਂ ਝਾੜੂ ਵਾਲੇ ਤੇ ਕਾਂਗਰਸੀ ਤੇ ਇਕੱਲੇ ਲਾਰੇ ਲਾਉਣ ਵਾਲੇ ਆ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ, Badal ਸਾਹਿਬ ਦੇ ਟਾਈਮ ਅਸੀਂ ਜਿੰਮ ਖੇਡਾਂ ਦੇ ਸਮਾਨ ਦਿੰਦੇ ਸੀ। ਤੁਸੀਂ ਦੇਖੋ ਕਿੰਨੇ ਸਟੇਡੀਅਮ ਬਣਾਏ, ਜਿਹੜੇ ਹਾਕੀ ਦੇ ਸੋਲਾਂ ਐਸਟ੍ਰੋਟਰਫ ਬਣਾਈਆਂ, ਉਹਦਾ ਨਤੀਜਾ ਕੀ ਹੋਇਆ? ਅੱਜ ਹਿੰਦੁਸਤਾਨ ਦੀ ਹਾਕੀ ਟੀਮ 'ਚ ਗਿਆਰਾਂ ਪਲੇਅਰਾਂ ਵਿੱਚੋਂ ਨੌ ਆਪਣੇ Punjab ਦੇ ਐ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ, ਪਿੰਡ ਪਿੰਡ ਵਿੱਚ ਕਬੱਡੀ ਦਾ ਸ਼ੌਂਕ ਜਾਗਿਆ, ਸੋਲਾਂ ਮੁਲਕਾਂ ਦੀਆਂ ਟੀਮਾਂ ਤਿਆਰ ਕਰਾਈਆਂ, ਕਰੋੜਾਂ ਰੁਪਏ ਦਿੰਦੇ ਸੀ, ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਬੋਲੇ, ਉਹਨਾਂ ਨੇ ਬੰਦ ਕਰ ਦਿੱਤੇ ਹੈ। ਤੇ ਫਿਰ ਆਪਾਂ ਬਣਾਈ ਸਰਕਾਰ ਕਿਵੇਂ, ਕਿਉਂ ਬਣਾਈ ਹੈ? ਆਪਾਂ ਤਜਰਬਾ ਕਰਨਾ ਛੱਡ ਦਿਓ। ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ Akalidal ਹੈ, ਸਾਰਾ Punjab ਦੀ ਤਰੱਕੀ ਕਰਾਉਣ ਵਾਲਾ Akalidal ਹੈ। ਪਟਿਆਲੇ ਵਾਲਿਓ, ਤੁਸੀਂ ਪਟਿਆਲੇ ਤੋਂ Chandigarh ਜਾਂਦੇ ਹੋ, ਪਟਿਆਲੇ ਤੋਂ ਬਠਿੰਡੇ ਜਾਂਦੇ ਹੋ, ਪਟਿਆਲੇ ਤੋਂ ਕਿਤੇ ਮਰਜ਼ੀ ਜਾਂਦੇ ਹੋ, ਚਾਰ ਤੇ ਛੇ ਲੇਨ ਸੜਕਾਂ ਤੇ ਹੁਣ ਜਾਂਦੇ ਹੋ। ਪਹਿਲੇ ਦੇਖੋ ਸਿੰਗਲ ਸੜਕਾਂ ਸੀ। ਆ ਜਿਹੜੇ ਥਰਮਲ ਪਲਾਂਟ ਹੈ, ਅੱਜ ਬਿਜਲੀ ਜਿਹੜੇ ਤੁਹਾਡੇ ਘਰਾਂ ਚ ਆ ਰਹੀ ਹੈ, ਆ ਪਹੁੰਚਾਉਣ ਵਾਲਾ Akalidal ਹੈ, ਪੈਦਾ ਕਰਨ ਵਾਲਾ Akalidal ਹੈ। ਜਿੰਨੇ ਥਰਮਲ ਪਲਾਂਟ Punjab 'ਚ ਹੈਗੇ ਸਾਰੇ ਹੀ Badal ਸਾਹਿਬ ਨੇ ਬਣਾਏ। ਤੁਹਾਡੇ ਆਪਣੇ ਰਾਜਪੁਰਾ ਵੀ ਮੈਂ ਆਪ ਆਇਆ ਸੀ ਉਦੋਂ ਬਣਾ ਸ਼ੁਰੂ ਕੀਤਾ। ਤੇ ਫਿਰ ਕਾਂਗਰਸ ਕਿਸ ਵਾਸਤੇ ਵੋਟ ਲੈਂਦੀ ਹੈ? ਆਪਾਂ ਵੋਟ ਕਿਸ ਵਾਸਤੇ ਪਾਉਣੇ ਆ? ਆਪਾਂ ਪਾਉਣੇ ਆਪਣੀ ਸਰਕਾਰ ਚੁਣਨ ਵਾਸਤੇ, ਜਿਹੜੀ ਸਰਕਾਰ ਆਪਣੇ Punjab ਨੂੰ ਤਰੱਕੀ ਕਰਾਊਗੀ। ਮੈਂ ਉਹੀ ਕਹਿਣਾ ਚਾਹਣਾ, ਆ ਖੇਤਰੀ ਪਾਰਟੀ ਹੈ Akalidal ਜਿਹੜੀ ਤੁਹਾਡੇ ਬਾਰੇ ਸੋਚਦੀ ਹੈ। ਆ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆ ਹੈਗੇ ਆਪਣੇ ਝਾੜੂ ਵਾਲੇ, ਤੇ ਭਾਵੇਂ ਬੀਜੇਪੀ ਹੈ, ਆ ਦਿੱਲੀ ਵਾਲੀਆਂ ਨਾਲ ਤੁਹਾਡੇ ਨਾਲ ਕੋਈ ਲਗਾ ਨਹੀਂ।
ਸਭ ਤੋਂ ਵੱਡਾ ਨੁਕਸਾਨ ਜੇ ਤੁਹਾਡਾ ਕੀਤਾ, Punjab ਦਾ ਕੀਤਾ, ਆ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ। ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਕਾਂਗਰਸ ਨੇ ਧੱਕਾ ਕੀਤਾ। ਉੱਨੀ ਸੌ ਪਚਵੰਜਾ ਵਿੱਚ ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਨਿਕਲਦੇ ਹੈ ਉਹ ਸੂਬੇ ਦਾ ਹੱਕ ਪਾਣੀ ਦਾ ਉਹ ਸੂਬੇ ਦਾ ਹੀ ਹੈ। ਪਰ ਉੱਨੀ ਸੌ ਪਚਵੰਜਾ ਵਿੱਚ ਜਵਾਹਰ ਲਾਲ ਨਹਿਰੂ ਨੇ ਰਾਜਸਥਾਨ ਦੀ ਜੰਗਾਂ ਨੂੰ ਖੁਸ਼ ਕਰਨਾ ਸੀ, ਗੁਲਜ਼ਾਰੀ ਨਾਥ ਨੰਦੇ ਨੂੰ ਬੁਲਾਇਆ, ਜਿੰਨਾ ਆਪਣੇ ਨਹਿਰਾਂ ਦਾ ਪਾਣੀ ਹੈ ਅੱਧਾ ਰਾਜਸਥਾਨ ਨੂੰ ਦੇ ਦਿੱਤਾ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਇੰਦਰਾ ਗਾਂਧੀ ਨੇ ਜਿਹੜਾ ਬਾਕੀ ਬਚਿਆ ਸੀ ਉਹ ਹਰਿਆਣੇ ਨੂੰ ਦੇਤਾ। ਆ ਤਾਂ Akalidal ਨੇ ਰੋਕ ਲਿਆ, ਨਹੀਂ ਤਾਂ ਇੱਥੇ ਕੁਝ ਨਹੀਂ ਹੋਣਾ ਸੀ, ਰੁੱਲ ਜਾਣਾ ਸੀ। ਜੇ ਆਪਣਾ ਪਾਣੀ ਆਪਣੇ ਕੋਲ ਰਹਿੰਦਾ, ਆਪਾਂ ਨੂੰ ਟਿਊਬਵੈੱਲ ਲਾਉਣ ਦੀ ਲੋੜ ਨਹੀਂ ਸੀ। ਜਿਹੜਾ ਕਿੱਡਾ ਵੱਡਾ ਨੁਕਸਾਨ ਕੀਤਾ, ਕੱਲਿਆ ਨਹੀਂ। ਹੁਣ ਝਾੜੂ ਵਾਲੇ ਕੀ ਕਰ ਰਹੇ ਐ? ਆ Bhagwant Mann ਨੇ, ਤੁਸੀਂ ਜਾਣਦੇ ਹੋ, ਆ ਪਿਛਲੇ ਮਹੀਨੇ ਚਾਰ ਸੌ ਨਹਿਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਿਆ। ਕਿਉਂ ਕੱਢਿਆ? ਕਿਉਂਕਿ ਦਿੱਲੀ ਹਰਿਆਣੇ ਵਿੱਚ Election ਹੈ ਅਸੈਂਬਲੀ ਦੇ ਛੇ ਮਹੀਨੇ ਬਾਅਦ। ਭਗਵਾਨ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਮੈਂ Punjab ਤੋਂ ਪਾਣੀ ਹਰਿਆਣੇ ਨੂੰ ਦਵਾਉਂਗਾ। ਸੁਪਰੀਮ ਕੋਰਟ 'ਚ ਆਪਣਾ ਕੇਸ ਚੱਲ ਰਿਹਾ ਹੈ। Bhagwant Mann ਨੇ ਨਹਿਰੀ ਪਟਵਾਰੀ ਬੁਲਾਏ, ਉਹਨਾਂ ਨੂੰ ਕਹੋ ਲਿਖ ਕੇ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਸਾਡਾ ਵਾਧੂ ਹੈ। ਉਹ ਰਿਪੋਰਟ ਸੁਪਰੀਮ ਕੋਰਟ ਦੇਣੀ ਸੀ, ਉਹ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਪਾਣੀ ਦੇਣਾ ਸੀ। ਪਰ ਮੈਂ ਵਧਾਈ ਦੇਣਾ ਪਟਵਾਰੀਆਂ ਨੂੰ ਜਿਨ੍ਹਾਂ ਨੇ ਕਿਹਾ ਭਾਵੇਂ ਨੌਕਰੀ ਚੋਂ ਕੱਢ ਦਿਓ ਪਰ ਅਸੀਂ ਨਹੀਂ ਲਿਖ ਕੇ ਦੇਵਾਂਗੇ। ਹੁਣ ਐ ਜਿਹੇ ਲੋਕ, ਐ ਜਿਹੀਆਂ ਪਾਰਟੀਆਂ ਦਿੱਲੀ ਵਾਲੀਆਂ, ਉਹ ਇੱਥੇ ਆਉਂਦੀਆਂ ਕੱਲਾ ਲੁੱਟਣ ਵਾਸਤੇ ਆਉਂਦੀਆਂ, ਝੂਠ ਬੋਲ ਕੇ ਗੁੰਮਰਾਹ ਕਰਕੇ ਆਉਂਦੀਆਂ। ਹੁਣ ਤੁਸੀਂ ਦੇਖ ਲਓ ਇਸ Election ਵਿੱਚ ਇੱਕ ਪਾਸੇ ਕੱਲੀ ਤੁਹਾਡੀ ਪਾਰਟੀ ਹੈ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਆ ਜਿਹੜੀ ਪਾਰਟੀ ਹੈ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, Akali ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਆਪਣੇ ਗੁਰੂ ਸਾਹਿਬਾਨ ਨੇ, ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਇਹ ਤੋਂ ਵੱਡੀ ਮਿਸਾਲ ਸੈਕੂਲਰਿਜ਼ਮ ਦੀ ਕੀ ਹੋ ਸਕਦੀ ਹੈ?
ਇਸ ਕਰਕੇ ਬੇਨਤੀ ਕਰਨਾ ਚਾਹਣਾ, Punjab ਨੂੰ ਬਚਾ ਲਓ। ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਦੇਸ਼ ਵਿੱਚ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ Badal ਸਾਹਿਬ ਵਰਗੇ ਹੋਣੇ ਚਾਹੀਦੇ ਆ। ਤੁਸੀਂ ਦੇਖੋ, ਜੇ Badal ਸਾਹਿਬ ਨੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਇੰਨੀ ਖੂਬਸੂਰਤ heritage ਸਟਰੀਟ ਬਣਾਈ, Badal ਸਾਹਿਬ ਨੇ ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ। ਅਬ ਭਗਵਾਨ ਵਾਲਮੀਕੀ ਦੇ ਪਵਿੱਤਰ ਸਥਾਨ ਰਾਮ ਤੀਰਥ ਨੂੰ ਤਿੰਨ ਸੌ ਕਰੋੜ ਲਾ ਕੇ ਬਣਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਵੀ ਬਣਾਇਆ। ਆ ਹੁੰਦੀ ਹੈ ਸਰਕਾਰ, ਆ ਹੁੰਦੀ ਹੈ ਲੀਡਰ। ਤੇ ਮੈਂ ਐਨ ਕੇ ਸ਼ਰਮਾ ਜੀ ਨਾਲ ਮੈਂ ਗੱਲ ਕਰ ਰਿਹਾ ਸੀ, ਰਾਮ ਜੀ ਦੀ ਨਾਨਕੇ ਤੁਹਾਡੇ ਇੱਥੇ ਹੈ ਘੜਾਮ, ਤੇ ਮੈਂ ਇਹਨਾਂ ਨੂੰ ਮੈਨੂੰ ਮੈਨੂੰ ਕਹਿੰਦੇ ਪ੍ਰਮਾਤਮਾ ਕਿਆ ਮਿਹਰ ਕਰੇ ਸਾਡੀ ਸਰਕਾਰ ਆ ਜਾਏ, ਤੇ ਮੈਂ ਉਹਨਾਂ ਨੂੰ ਕਿਹਾ ਰਾਮ ਜੀ ਦਾ ਵੀ ਪਵਿੱਤਰ ਸਥਾਨ ਅਸੀਂ ਬਹੁਤ ਖੂਬਸੂਰਤ ਇੱਥੇ ਘੜਾਮ ਬਣਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁੱਖ ਲੱਗਦਾ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਸੁਣੀਦਾ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਇੰਨੇ ਨੀਵੇਂ ਚਲੇ ਗਏ। ਤੁਸੀਂ ਦੇਖੋ ਪਿੱਛੇ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀ ਕਿਹਾ ਕਿ ਜੇ ਤੁਸੀਂ ਬੀਜੇਪੀ ਦੀ ਸਰਕਾਰ ਨਾ ਲਿਆਂਦੀ, ਮੁਸਲਮਾਨ ਭਰਾ ਸਾਰੇ ਹਿੰਦੂ ਭਰਾਵਾਂ ਦੇ ਮੰਗਲ ਸੂਤਰ, ਬੀਬੀਆਂ ਦੇ ਮੰਗਲ ਸੂਤਰ ਖੋਹ ਲੈਣਗੇ। ਆ ਕੋਈ ਬਿਆਨ ਪ੍ਰਧਾਨ ਮੰਤਰੀ ਲੈਵਲ ਦਾ? ਤੇ ਹੁਣ ਇੰਨੇ ਘਬਰਾ ਗਏ ਕਿਉਂਕਿ ਯੂਪੀ 'ਚ ਵੀ ਹਾਰ ਗਏ ਐ, ਤੇ ਹੁਣ ਕਹਿਣ ਲੱਗੇ, ਯੂਪੀ 'ਚ ਬਿਆਨ ਸੀ ਕਿ ਜੇ ਬੀਜੇਪੀ ਨੂੰ ਨਾ ਜਿਤਾਇਆ, ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੀਆਂ ਪਾਣੀ ਦੀਆਂ ਟੂਟੀਆਂ ਵੀ ਪੱਟ ਕੇ ਲੈ ਜਾਣਗੇ। ਆਹ ਤਾਂ ਬਿਆਨ ਆ ਗਿਆ। ਮੈਂ ਪ੍ਰਧਾਨ ਮੰਤਰੀ ਦਾ ਬਿਆਨ ਸੁਣ ਰਿਹਾ ਸੀ, ਕਹਿੰਦੇ ਮੈਂ ਸਿੱਖ ਧਰਮ ਬਾਰੇ ਬੜਾ ਕੁਝ ਕੀਤਾ, ਕਰਤਾਰਪੁਰ ਕੋਰੀਡੋਰ ਲਿਆਂਦਾ, ਜੇ ਜੇ ਸੱਠ ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਣ ਨਹੀਂ ਦੇਣਾ ਸੀ। ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ, ਉਹ ਤਾਂ ਤੁਸੀਂ ਕਾਬਜ ਹੋ ਗਏ ਹੋ। ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਤੀ, ਕਿਉਂ ਨਾ ਪਹਿਲੇ ਉਹ ਛੱਡੋ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ, ਉਹ ਕਿਉਂ ਨਹੀਂ ਛੱਡਦੇ? ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਈ ਹੈ, ਉਹ ਵੀ ਇਹਨਾਂ ਨੇ ਕਰਾਇਆ। ਆ ਜਿਹੜੇ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ, ਉੱਥੇ ਆਰਐਸਐਸ ਬਿਠਾਤੀ ਹੈ। ਆ ਜਿਹੜੇ ਲੋਕ, ਮੈਂ ਇੱਕ ਹੋਰ ਵੀ ਕਹਿਣਾ ਚਾਹਣਾ, ਕਈ ਲੋਕ ਚੋਲਾ ਪਾ ਕੇ, ਉੱਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜ਼ਿਆਦਾ ਪੰਥਕ ਹਾਂ, ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ, ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ, ਕੋਈ ਬੀਜੇਪੀ ਨਹੀਂ, ਉਹਨਾਂ ਦਾ ਨਿਸ਼ਾਨਾ Akalidal ਹੈ। ਕਿਉਂਕਿ ਆ ਲੋਕ, ਆ ਸਾਰੇ ਲੋਕ ਏਜੰਸੀਆਂ ਦੇ ਬੰਦੇ ਐ। ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਮਾਂ ਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ। ਤੁਸੀਂ ਧਿਆਨ singh ਮੰਡ ਦੇਖ ਲਓ, ਤੁਸੀਂ ਜਸਬੀਰ ਰੋਡੇ ਦੇਖ ਲਓ, ਤੁਸੀਂ ਦਾਦੂਵਾਲ ਦੇਖ ਲਓ, ਸਾਰੇ ਹੀ ਆਰਐਸਐਸ ਤੇ ਏਜੰਸੀਆਂ ਦੇ ਨਾਲ ਰਲ ਕੇ Akalidal ਦੇ ਖਿਲਾਫ ਇਸ Election 'ਚ ਵੀ ਚੱਲੇ ਆ। ਕਿਉਂ? ਉਹਨਾਂ ਨੂੰ ਹੁਕਮ ਆਇਆ ਹੈ ਕਿ Akalidal ਨੂੰ ਹਰਾਉਣਾ ਹੈ, ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ। ਇਹ ਜੀ ਹਾਲਾਤ ਬਣਾਤੀ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, Punjab ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ, ਕਿਉਂਕਿ ਤੁਸੀਂ ਗਲਤ ਫੈਸਲੇ ਕਰ ਕਰਕੇ ਆ ਦਸ ਸਾਲ ਜ਼ਿੰਦਗੀ ਦੇ ਖਰਾਬ ਕਰ ਲਏ। ਪੰਜ ਸਾਲ ਆ ਕੈਪਟਨ ਦੇ ਰਾਜ ਦੇਖ ਲਿਆ, ਡੱਕਾ ਨਹੀਂ ਟੁੱਟਿਆ। ਥੋੜੇ ਦੇਖੋ ਹੜ੍ਹ ਆ ਜਾਂਦੇ ਇੱਥੇ, ਘੱਗਰ ਦਾ ਕਿੰਨਾ ਵੱਡਾ ਮਸਲਾ, ਮੁੱਖ ਮੰਤਰੀ ਤੁਹਾਡੇ ਹਲਕੇ ਦਾ, ਜੇ ਚਾਹੁੰਦਾ ਪੰਜ ਚਾਰ ਸੌ ਕਰੋੜ ਰੁਪਏ ਲਾ ਕੇ ਸਾਰਾ ਹੱਲ ਕਰ ਦਿੰਦਾ। ਪਟਿਆਲੇ ਵਾਲਿਓ, ਮੇਰੇ ਵੀਰ ਐਨ ਕੇ ਸ਼ਰਮਾ ਨੂੰ ਤੁਸੀਂ ਜਿਤਾਈ ਦੇਣਾ। ਅਸੀਂ ਕੁਛ ਮਰਜ਼ੀ ਕਰੇ, ਮੇਰਾ ਤੁਹਾਡੇ ਨਾਲ ਵਾਅਦਾ, ਘੱਗਰ ਦੀ ਮੁਸ਼ਕਲ ਪੱਕਾ ਹੀ ਅਸੀਂ ਕਰ ਦਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਆ ਜਿਹੜੇ ਝਾੜੂ ਵਾਲੇ ਐ, ਤੇ ਆ ਜਿਹੜੇ ਝਾੜੂ ਵਾਲੇ ਐ, ਮੁੱਖ ਮੰਤਰੀ ਇਹਨੇ ਤਾਂ ਬੁਰਾ ਹਾਲ ਕਰਤਾ Punjab ਦਾ। ਇੱਕ ਸ਼ਰਾਬੀ ਨੂੰ ਆਪਾਂ ਮੌਤ ਦੇ ਦੀ ਸਰਕਾਰ, ਅੱਜ ਹਾਲਤ ਕੀ ਹੈ? ਇਸ ਕਰਕੇ ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹਣਾ, Akalidal ਤੁਹਾਡੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਰਹਿਣਾ ਇੱਥੇ ਹੈ। Punjab ਦੀ ਤਰੱਕੀ ਕਰਾਉਣ ਵਾਲਾ Akalidal, ਕਿਸਾਨਾਂ ਦੀ ਬਾਂਹ ਫੜਨ ਵਾਲਾ Akalidal, ਗਰੀਬ ਦੀ ਬਾਂਹ ਫੜਨ ਵਾਲਾ Akalidal, ਇੰਡਸਟਰੀ ਲਿਆਉਣ ਵਾਲਾ Akalidal, ਵਪਾਰੀਆਂ ਦਾ ਸਾਥ ਦੇਣ ਵਾਲਾ Akalidal, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ Akalidal, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ Punjab ਵਿੱਚ ਭਾਈਚਾਰਕ ਸਾਂਝ ਬਣਾਉਣ ਵਾਲਾ Akalidal. ਆਪਾਂ ਨੂੰ ਹੋਰ ਕਿਸੇ ਦੀ ਲੋੜ ਕੀ ਹੈ? ਕੀ ਲੋੜ ਹੈ? ਆਪਾਂ ਜੇ ਬਚਣਾ ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਉਣਾ ਪੈਣਾ ਹੈ। ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ ਆਪਣੇ ਕਿਸਾਨਾਂ ਨੂੰ ਬਾਰਡਰ ਸੀਲ ਕਰਕੇ ਬਾਰਡਰ ਸੀਲ ਕਰਕੇ ਕਿਸਾਨਾਂ ਨੂੰ ਉਧਰ ਜਾਣ ਨਹੀਂ ਦਿੱਤਾ ਦਿੱਲੀ ਤੱਕ, ਤੁਸੀਂ ਵੀ ਪਹਿਲੀ ਜੂਨ ਨੂੰ ਬਾਰਡਰ ਸੀਲ ਕਰ ਦਿਓ। ਇੱਕ ਵੀ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਜਾਣੀ ਚਾਹੀਦੀ ਹੈ, ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਨੂੰ ਦੇਣਾ ਚਾਹੀਦਾ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੰਨਾ ਦਾ ਰਾਜ ਬਦਲ ਦਿਓ।
ਨਾਲੇ ਖਾਲਸਾ ਜੀ, ਤੁਸੀਂ ਕਿਵੇਂ ਭੁੱਲ ਗਏ ਕਿ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ? ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਆਪਾਂ ਭੁੱਲ ਗਏ ਐ, ਚਾਲੀ ਸਾਲ ਐਡਾ ਵੱਡਾ ਆਪਣੇ ਤੇ ਹਮਲਾ ਹੋਇਆ, ਕੱਲਿਆਂ ਨਹੀਂ। ਚਾਲੀ ਸਾਲ ਪਹਿਲੇ ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਦਿੱਲੀ ਹੈ, ਜਿੱਥੇ ਤੁਹਾਡੇ ਭੈਣ ਭਰਾ ਰਹਿੰਦੇ ਸੀ, ਉਹਨਾਂ ਦੇ ਘਰ ਸਾੜੇ ਗਏ, ਦੁਕਾਨਾਂ ਸਾੜੀ ਗਈਆਂ ਤੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਏ ਗਏ। ਤੇ ਆਪਾਂ ਭੁੱਲ ਗਏ ਆਂ ਐਡੀਆਂ ਚੀਜ਼ਾਂ, ਜਿਹੜੇ ਕੌਮਾਂ ਚੀਜ਼ਾਂ ਭੁੱਲ ਜਾਂਦੀਆਂ। ਪਰ ਦੁੱਖ ਲੱਗਦਾ ਕਿ ਬਾਰ-ਬਾਰ Punjab ਵਿੱਚ ਫਿਰ ਤੋਂ ਕਾਂਗਰਸ ਨੂੰ ਵੋਟ ਪੈ ਜਾਂਦੀ ਹੈ ਤੇ ਉਹਨਾਂ ਦੀਆਂ ਸਰਕਾਰਾਂ ਆ ਜਾਂਦੀਆਂ ਤੇ ਆਪਣੀ ਪਾਰਟੀ ਨੂੰ ਤੁਸੀਂ ਪਿੱਛੇ ਹਟ ਦਿੰਦੇ ਹੋ। ਇਸ ਕਰਕੇ ਦੋ ਗੱਲਾਂ ਮੈਂ ਕਹਿਣੀਆਂ ਚਾਹਣਾ। ਇੱਕ ਤਾਂ ਇਸ Election ਵਿੱਚ ਇੱਕ ਤਾਂ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਬਣਾਉਣਾ। ਦੂਜੀ ਗੱਲ, ਜਿਹੜੇ ਆਪਣੇ ਆਪ ਨੂੰ ਪੰਥ ਕੱਢ ਖੜਾ ਕਰਦੇ ਆ, ਆਪਣੇ ਆਪ ਨੂੰ ਪੰਥਕ ਉਮੀਦਵਾਰ ਕਹਿੰਦੇ ਆ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਦੇਖੋ। ਤੇ ਮੈਂ ਬੇਨਤੀ ਕਰਨਾ ਹੈ, ਉਹ ਪੰਥਕ ਉਮੀਦਵਾਰ ਨਹੀਂ, ਪੰਥ ਦੀ ਨੁਮਾਇੰਦਾ ਜਥੇਬੰਦੀ ਤੁਹਾਡੀ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਪੰਥਕ ਉਮੀਦ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਉਹ ਲੋਕ ਹੈ, ਉਹਨਾਂ ਤੋਂ ਵੀ ਬਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shiromani Akali Dal, Shiromani Akali Dal, Sukhbir ਤੇਰੀ ਸੋਚ ਤੇ
ਐ ਐਨ ਕੇ ਸ਼ਰਮਾ ਜੀ,
ਸੁਖਬੀਰ ਤੇਰੀ ਸੋਚ ਤੇ।
ਐਨ ਕੇ ਸ਼ਰਮਾ ਜੀ ਨਾਲ ਮੇਰਾ ਸੰਬੰਧ ਪਿਛਲੇ ਚਾਲੀ ਸਾਲ ਦਾ ਹੈ। ਮੇਰੇ ਭਰਾਵਾਂ ਵਾਂਗੂ ਹੈ। ਚਾਲੀ ਸਾਲ ਛੋਟਾ ਜਿਹਾ ਹੁੰਦਾ ਸਕੂਲ ਪੜ੍ਹਦਾ, ਉਦੋਂ ਦੇ ਸਾਡੀ ਦੋਸਤੀ ਹੈ। ਇਸ ਕਰਕੇ ਸਹੀ ਮਾਇਨੇ ਤੇ ਵਧੀਆ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ ਜਿਹੜੇ ਤੁਹਾਡੇ ਵਿੱਚੋਂ ਨਿਕਲਿਆ। ਇਹ ਗਰੀਬ ਘਰ ਦਾ ਹੈ, ਜਿਹਨੇ ਮਿਹਨਤ ਕਰਕੇ ਆਪਣੀ ਪੋਲੀਟੀਕਲ ਸਪੇਸ ਵੀ ਬਣਾਇਆ ਤੇ ਕਾਰੋਬਾਰ ਵੀ ਵਧਾਇਆ। ਇਹ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ। ਦੂਜੇ ਸਾਰੇ ਉਮੀਦਵਾਰ ਨੇੜੇ ਤੇੜੇ ਦੇ ਨਹੀਂ ਹੈ। ਆ ਜਰੂਰ ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪਟਿਆਲੇ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਈਆਂ ਸਾਰੀਆਂ।